ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰਲ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵੱਡੇ ਹੋ ਕੇ 30 ਤਰੀਕ ਦਾ ਬੰਦ ਨੂੰ ਸਫਲ ਕਰੋ, ਇਹਨੂੰ ਸਮਰਥਨ ਦਿਓ। ਇਹੋ ਤੁਹਾਨੂੰ ਬੇਨਤੀਆਂ ਕਰ ਰਹੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹ ਲੜਾਈ ਭਰਾਵੋ ਸਾਰਿਆਂ ਦੀ ਸਾਂਝੀ ਆ।
30 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਕਿਸਾਨਾਂ ਬਾਜ਼ਾਰ 'ਚ ਦੁਕਾਨਾਂ ਤੇ ਜਾ ਕੇ ਬੰਦ ਦੀ ਕੀਤੀ ਅਪੀਲ। ਦੁਕਾਨਦਾਰਾਂ ਨੇ 30 ਦਸੰਬਰ ਨੂੰ ਦੁਕਾਨਾਂ ਬੰਦ ਰੱਖਣ ਦਾ ਦਿੱਤਾ ਭਰੋਸਾ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਨਾਨ ਪੋਲੀਟੀਕਲ ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਤਹਿਤ ਅੱਜ ਫਤਿਹਗੜ੍ਹ ਚੂੜੀਆਂ ਬਾਜ਼ਾਰ 'ਚ ਕਿਸਾਨ ਆਗੂਆਂ ਨੇ ਇਕੱਠੇ ਹੋ ਕੇ ਦੁਕਾਨ-ਦੁਕਾਨ ਜਾ ਕੇ ਦੁਕਾਨਦਾਰਾਂ ਨੂੰ 30 ਦਸੰਬਰ ਨੂੰ ਬੰਦ ਰੱਖਣ ਦੀ ਅਪੀਲ ਕੀਤੀ ਹੈ ਅਤੇ ਹਰ ਵਰਗ ਨੂੰ ਉਹਨਾਂ ਦਾ ਸਾਥ ਦੇਣ ਲਈ ਕਿਹਾ ਹੈ। ਇਸ ਸੰਬੰਧੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਅਤੇ ਹਰਦੇਵ ਸਿੰਘ ਕਨ੍ਹਈਆ ਤੋਂ ਇਲਾਵਾ ਹੋਰ ਕਿਸਾਨ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ 30 ਦਸੰਬਰ ਨੂੰ ਇਕੱਲਾ ਕਿਸਾਨਾਂ ਦਾ ਹੀ ਬੰਦ ਨਹੀਂ, ਸਗੋਂ ਹਰ ਵਰਗ ਦਾ ਦੁਕਾਨਾਂ ਬੰਦ ਰੱਖਣ ਦਾ ਫਰਜ਼ ਬਣਦਾ ਹੈ। ਉਹਨਾਂ ਨੇ ਕਿਹਾ ਕਿ ਅਗਰ ਕਿਸਾਨ ਜਿੰਦਾ ਹੈ ਤਾਂ ਹਰ ਵਰਗ ਖੁਸ਼ਹਾਲ ਰਹੇਗਾ। ਅਤੇ ਹੋਰ ਬੰਦ ਨੂੰ ਲੈ ਕੇ ਕਿਹੜੀ-ਕਿਹੜੀ ਐਡਵਾਈਜ਼ਰੀ ਕਿਸਾਨਾਂ ਵੱਲੋਂ ਦਿੱਤੀ ਗਈ, ਸੁਣਾਉਂਦੇ ਹਾਂ ਤੁਹਾਨੂੰ।
30 ਦਸੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਨਾਨ ਪੋਲੀਟੀਕਲ ਜਿਹੜੀ ਕਿਸਾਨ ਜਥੇਬੰਦੀਆਂ ਦੋ ਫੋਰਮਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਜ ਫਤਿਹਗੜ੍ਹ ਚੂੜੀਆਂ ਵਿਖੇ ਜੋ ਜ਼ਿਲ੍ਹਾ ਪ੍ਰਧਾਨ ਨੇ ਕੁਲਦੀਪ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਸਾਰੇ ਹੀ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ, ਦੁਕਾਨ ਤੇ ਦੁਕਾਨ ਤੋਂ ਦੁਕਾਨ ਜਾ ਕੇ ਜਿਹੜਾ 30 ਤਰੀਕ ਨੂੰ ਬੰਦ ਦਾ ਸੱਦਾ, ਉਸ ਦਾ ਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ, ਉਹਨਾਂ ਦਾ ਸਾਥ ਦਿੱਤਾ ਜਾਵੇ। ਗੱਲਬਾਤ ਕਰਦੇ ਆ ਵੱਖ-ਵੱਖ ਕਿਸਾਨ ਆਗੂਆਂ ਨਾਲ ਕਿ ਕਿਸ ਤਰ੍ਹਾਂ ਦਾ ਉਹਨਾਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਤੇ ਕਿਸ ਤਰ੍ਹਾਂ ਦਾ ਦੁਕਾਨਦਾਰ ਉਹਨਾਂ ਨੂੰ ਸਹਿਯੋਗ ਦੇ ਰਹੇ ਆ। ਹਾਂਜੀ, ਤੁਹਾਡੇ ਵੱਲੋਂ ਦੁਕਾਨ ਤੇ ਜਾ ਕੇ ਹਰ ਦੁਕਾਨ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਅੱਜ ਦੇ ਜੋ ਤੁਸੀਂ ਇਕੱਠੇ ਹੋ ਕੇ ਹਰ ਦੁਕਾਨ ਤੇ ਜਾ ਰਹੇ ਹੋ, ਕੀ ਕਹਿੰਦੇ ਜੀ?
ਵੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਕੱਠੇ ਹੋ ਕੇ ਸਾਰਾ ਫਤਿਹਗੜ੍ਹ ਚੂੜੀਆਂ ਦਾ ਜਿਹੜਾ ਬਾਜ਼ਾਰ ਆ, ਕੱਲੇ ਕੱਲੇ ਦੁਕਾਨਦਾਰ ਨੂੰ, ਕੱਲੇ ਕੱਲੇ ਕਾਰੋਬਾਰ ਵਾਲੇ ਨੂੰ, ਟੈਕਸੀ ਯੂਨੀਅਨ ਵਾਲਿਆਂ ਨੂੰ, ਟੈਂਪੂ ਯੂਨੀਅਨ ਵਾਲਿਆਂ ਨੂੰ, ਆੜ੍ਹਤੀਆਂ ਨੂੰ, ਅਧਿਆਪਕਾਂ ਨੂੰ, ਬਿਜਲੀ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ, ਅਪੀਲਾਂ ਕਰ ਰਹੇ ਹਾਂ ਕਿ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਉਹ ਕਿਸੇ ਇੱਕ ਤਬਕੇ ਦਾ ਮੋਰਚਾ ਨਹੀਂਗਾ, ਨਾ ਇਕੱਲੇ ਕਿਸਾਨਾਂ ਦਾ ਮੋਰਚਾ ਆ, ਉਹ ਸਾਰੇ ਕਿਰਤੀ ਲੋਕਾਂ ਦਾ ਮੋਰਚਾ ਹੈ। ਇਸ ਕਰਕੇ ਇਹ ਲੜਾਈ ਬੜੀ ਵੱਡੀ ਆ, ਆਓ ਇਕੱਠੇ ਹੋ ਕੇ ਲੜਾਈ ਨੂੰ ਲੜੀਏ ਤੇ ਜਿਹੜਾ ਉਹਨਾਂ ਦੋਨਾਂ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਪੰਜਾਬ ਬੰਦ ਦਾ 30 ਤਰੀਕ ਨੂੰ, ਉਹਨੂੰ ਆਪਾਂ ਸਾਰੇ ਜਿਹੜੇ ਰਲ ਮਿਲ ਕੇ ਕਾਮਯਾਬ ਕਰੀਏ।
ਪ੍ਰਧਾਨ ਜੀ, ਇਹ ਜਿਨ੍ਹਾਂ ਜਿਨ੍ਹਾਂ ਨਾਲ ਵੀ ਤੁਸੀਂ ਮੀਟਿੰਗਾਂ ਕੀਤੀਆਂ ਜਾਂ ਜਿਨ੍ਹਾਂ ਨੂੰ ਅਪੀਲ ਕੀਤੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਦਿੱਤਾ, ਉਹਨਾਂ ਕਿਸ ਤਰ੍ਹਾਂ ਵਿਸ਼ਵਾਸ ਦਿਵਾਇਆ?
ਵੇਖੋ ਜੀ, ਸਾਨੂੰ ਸਾਰੇ ਤਬਕਿਆਂ ਨੇ, ਸਾਰੇ ਦੁਕਾਨਦਾਰਾਂ ਵੀਰਾਂ ਨੇ ਬਹੁਤ ਵੱਡਾ ਜਿਹੜਾ ਹੰਗੂਰਾ ਦਿੱਤਾ ਆ, ਵਿਸ਼ਵਾਸ ਦਵਾਇਆ ਕਿ 30 ਤਰੀਕ ਨੂੰ ਮੁਕੰਮਲ ਫਤਿਹਗੜ੍ਹ ਚੂੜੀਆਂ ਜਿਹੜਾ ਅਸੀਂ ਬੰਦ ਕਰਾਂਗੇ ਤੇ ਜਿੱਥੇ ਤੁਸੀਂ ਧਰਨਾ ਲਾਓਗੇ, ਕੋਈ ਪ੍ਰਦਰਸ਼ਨ ਕਰੋਗੇ, ਅਸੀਂ ਉਹਦੇ 'ਚ ਵੀ ਸ਼ਾਮਲ ਹੋਵਾਂਗੇ।
ਫਤਿਹਗੜ੍ਹ ਚੂੜੀਆਂ ਤੋਂ ਇਲਾਵਾ ਕਿ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਜ਼ਿਲ੍ਹਾ ਗੁਰਦਾਸਪੁਰ 'ਚ ਤੁਸੀਂ ਜ਼ਿਲ੍ਹਾ ਪ੍ਰਧਾਨ ਜੀ?
ਵੇਖੋ ਜੀ, ਅੱਜ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ, ਉਹਦੇ ਲਾਗੇ ਜਿੰਨੇ ਵੀ ਛੋਟੇ ਛੋਟੇ ਕਸਬੇ ਨੇ, ਇਸੇ ਤਰ੍ਹਾਂ ਹੀ ਕਾਲਾ ਅਫਗਾਨਾ, ਅਲੀਵਾਲ, ਉਸੇ ਤਰ੍ਹਾਂ ਹੀ ਸਾਡੀ ਇੱਕ ਟੀਮ ਜਿਹੜੀ ਆ ਉਹ ਕਾਦੀਆਂ, ਸ੍ਰੀ ਹਰਗੋਬਿੰਦਪੁਰ, ਸਾਰੇ ਸ਼ਹਿਰਾਂ ਦੇ ਵਿੱਚ ਦੁਕਾਨਦਾਰਾਂ ਨੂੰ ਮਿਲ ਕੇ ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਡਏ ਆ, ਉਹ ਅਪੀਲਾਂ ਕਰ ਰਹੇ ਨੇ, ਬੇਨਤੀਆਂ ਕਰ ਰਹੇ ਨੇ ਕਿ ਆਓ ਰਲ ਕੇ ਲੜਾਈ ਲੜੀਏ।
ਛੋਟ ਕਿਹਨੂੰ ਕਿਹਨੂੰ ਹੋਏਗੀ, ਕਿਹੜੇ ਵਰਗ ਨੂੰ?
ਵੇਖੋ, ਇਹਦੇ 'ਚ ਵੇਖੋ ਜਿਹੜਾ ਬੰਦ ਆ, ਇਹਦੇ 'ਚ ਵੇਖੋ ਪਹਿਲੀ ਤੇ ਗੱਲ ਆ ਵੀ ਆਪਾਂ ਐਂਬੂਲੈਂਸ ਜਿੰਨੇ ਵੀ ਆ ਉਹਨਾਂ ਨੂੰ ਛੋਟ ਆ, ਉਹਨਾਂ ਨੂੰ ਆਪਾਂ ਕਿਹਾ ਗਿਆ ਵੀ ਇਹਨਾਂ ਨੂੰ ਰਸਤਾ ਦਿਓ। ਇਸੇ ਤਰ੍ਹਾਂ ਹੀ ਕੋਈ ਏਅਰਪੋਰਟ ਤੇ ਜਾਂਦਾ ਆ ਕੋਈ, ਉਹਨਾਂ ਨੂੰ ਛੋਟ ਆ, ਕੋਈ ਬਿਮਾਰ ਵਿਅਕਤੀ ਲੰਘਦਾ ਉਹਨਾਂ ਨੂੰ ਛੋਟ ਆ, ਮੈਡੀਕਲ ਸਟੋਰਾਂ ਨੂੰ ਛੋਟ ਆ। ਇਸੇ ਤਰ੍ਹਾਂ ਵੀ ਜਿਹੜੇ ਛੋਟੇ ਢਾਬੇ ਨੇ, ਖਾਣ ਪੀਣ ਦੀਆਂ ਦੁਕਾਨਾਂ, ਸਮਾਨ ਜਿੱਥੇ ਤਿਆਰ ਹੁੰਦਾ, ਉਹਨਾਂ ਨੂੰ ਵੀ ਜਿਹੜੀ ਇਹਦੇ 'ਚੋਂ ਛੋਟ ਆ।
ਤੇ ਜਿਹੜਾ ਰੋਸ ਪ੍ਰਦਰਸ਼ਨ ਜਾਂ ਰੋਸ ਮਾਰਚ ਆ, ਇਹ ਕਿੰਨੇ ਤੋਂ ਕਿੰਨੇ ਟਾਈਮ ਆ ਤੇ ਫਤਿਹਗੜ੍ਹ ਚੂੜੀਆਂ 'ਚ ਤੁਸੀਂ ਕਿੱਥੇ ਜਿਹੜਾ ਪਲੇਸ ਬਣਾਈ ਆ ਜਾਂ ਜਿਹੜਾ ਟਾਈਮਿੰਗ ਕੀ ਆ ਤੁਹਾਡੀ?
ਵੇਖੋ ਜੀ, ਅਸੀਂ ਫਤਿਹਗੜ੍ਹ ਚੂੜੀਆਂ 'ਚ ਜਿਹੜਾ ਟਾਈਮ ਰੱਖਿਆ ਉਹ ਰੱਖਿਆ 11 ਵਜੇ ਤੋਂ ਲੈ ਕੇ 3 ਵਜੇ ਤੱਕ।
ਨਹੀਂ, ਬੰਦ ਦਾ ਜਿਹੜਾ?
ਹਾਂ, ਨਹੀਂ, ਜਿਹੜਾ ਪੰਜਾਬ ਬੰਦ ਦਾ ਸੱਦਾ ਉਹ ਹੈਗਾ ਜੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ।
ਜਿਹੜਾ
ਰੋਸ ਪ੍ਰਦਰਸ਼ਨ ਕਰਾਂਗੇ ਉਹ ਆਪਾਂ 3 ਕੁ ਘੰਟੇ ਕਰਾਂਗੇ, ਕੋਈ 12 ਵਜੇ ਤੋਂ ਲੈ ਕੇ 3 ਵਜੇ ਤੱਕ।
ਹਾਂਜੀ, ਕੀ ਕਹਿੰਦੇ ਜੀ?
ਲੋਕਾਂ ਨੂੰ ਵੱਧ ਚੜ੍ਹ ਕੇ ਜਿਹੜਾ ਆ ਦੁਕਾਨਦਾਰਾਂ ਨੂੰ ਇਹਦੇ ਵਿੱਚ ਸਮਰਥਨ ਦੇਣਾ ਚਾਹੀਦਾ ਆ, ਕਿਉਂਕਿ ਇਹ ਇਕੱਲੀ ਜਿਹੜੀ ਆ ਕਿਸਾਨਾਂ ਦੀ ਲੜਾਈ ਨਹੀਂ ਆ। ਇਹ ਕਾਰਪੋਰੇਟ ਘਰਾਣੇ ਜਿਹੜੇ ਆ, ਇਹ ਸਰਕਾਰ ਨਾਲ ਰਲ ਕੇ ਜਿਹੜਾ ਆ ਲੋਕਾਂ ਦੇ ਉੱਤੇ ਜਿਹੜੇ ਲੋਕਾਂ ਦੇ ਰੋਜ਼ਗਾਰ ਆ, ਉਹਨਾਂ ਨੂੰ ਖੋਹਣਾ ਚਾਹੁੰਦੇ ਨੇ। ਉਹਦੇ ਕਰਕੇ ਲੋਕਾਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਸਾਥ ਦੇਣਾ ਚਾਹੀਦਾ। ਜਿੰਨਾ ਵੀ ਲੋਕੀ ਇਹਦੇ ਵਿੱਚ ਸਾਥ ਦੇਣਗੇ, ਓਨੀ ਇਹ ਜਿਹੜੀ ਲੜਾਈ ਜਿਹੜੀ ਆ ਇਹ ਕਾਮਯਾਬ ਹੋਊਗੀ।
ਹਾਂਜੀ ਭਾਜੀ।
ਦੇਖੋ ਜੀ, ਪਹਿਲਾਂ ਤਾਂ ਮੈਂ Epunjab TV ਵਾਲਿਆਂ ਦਾ ਧੰਨਵਾਦ ਕਰਦਾ ਜਿਹੜੇ ਸਾਡੀ ਆਵਾਜ਼ ਨੂੰ ਕੁੱਲ ਦੁਨੀਆ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨ ਡਏ ਨੇ। ਦੂਜੇ ਨੰਬਰ ਤੇ ਸਾਡਾ 30 ਦਾ ਬੰਦ ਦਾ ਸੱਦਾ ਆ, ਉਹਨੂੰ ਅਸੀਂ ਸਾਰੇ ਬਾਜ਼ਾਰ ਦੇ ਵਿੱਚ, ਲਾਗੇ ਚਾਗੇ ਸ਼ਹਿਰਾਂ ਦੇ ਵਿੱਚ ਮਿਲ ਕੇ ਕਹਿ ਰਹੇ ਹਾਂ ਵੀ ਬੰਦ ਦਾ ਸਾਡਾ ਹੁੰਗਾਰਾ ਦਿਓ। ਇਹ ਮਜ਼ਦੂਰਾਂ ਦੀ, ਕਿਸਾਨਾਂ ਦੀ, ਕਿਰਤੀਆਂ ਦੀ, ਸਾਰੇ ਦੁਕਾਨਦਾਰਾਂ ਦੀ, ਸਾਰਿਆਂ ਦੀ ਸਾਂਝੀ ਲੜਾਈ ਆ। ਅਸੀਂ ਬਾਪੂ ਡੱਲੇਵਾਲ ਜੀ, ਬਜ਼ੁਰਗ ਨੇਤਾ ਨੇ ਜਿਹੜੇ ਸਾਡੇ, ਉਹਨਾਂ ਨੂੰ ਬਚਾਉਣ ਦਾ ਪੂਰਾ ਪੂਰਾ ਜ਼ੋਰ ਲਾ ਰਹੇ ਹਾਂ। ਲੋਕਾਂ ਅਗਾੜੀ ਇਹੋ ਅਪੀਲ ਕਰਦੇ ਹਾਂ ਕਿ ਸਾਨੂੰ ਬੰਦ ਦਾ ਹੁੰਗਾਰਾ ਮਿਲੇ। ਇਹ ਤੁਹਾਡੀ ਸਾਰਿਆਂ ਦੀ ਆਪਣੀ ਲੜਾਈ ਹੈ, ਨਾ ਕਿ ਸਾਡੀ ਇਕੱਲਿਆਂ ਦੀ ਲੜਾਈ ਹੈ। Thank you.
ਇਹ ਸਨ ਜੀ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰਾਂ 'ਚ ਵੱਖ-ਵੱਖ ਕਿਸਾਨ ਆਗੂ ਜੋ ਕਿ ਦੁਕਾਨਦਾਰਾਂ ਨੂੰ 30 ਦੇ ਬੰਦ ਦੇ ਸੱਦੇ ਦੀ ਜਿਹੜੀ ਆ ਅਪੀਲ ਕਰ ਰਹੇ ਨੇ ਅਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈ, ਇਹ ਹਰ ਵਰਗ ਦੀ ਲੜਾਈ ਹੈ ਤੇ ਉਹਨਾਂ ਦਾ ਸਾਥ ਦਿੱਤਾ ਜਾਵੇ। ਮੇਰੇ ਨਾਲ ਅਜੇ ਅਤੇ Epunjab TV ਟੀਮ ਫਤਿਹਗੜ੍ਹ ਚੂੜੀਆਂ, ਧਰਮਿੰਦਰ ਸਿੰਘ ਬਾਠ।